ਜੰਗਲ ਵਿੱਚ ਮਹਾਰਾਜ ਬੈਠੇ, ਜੰਗਲ ਬੀਆਬਾਨ, ਕੋਈ ਨੇੜੇ ਤੇੜੇ ਘਰ ਨਹੀਂ, ਨਾਲ ਇੱਕ ਜ਼ਮੀਨ ਦੇ ਟੱਪੇ ਨੇ। ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਭਾਈ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ ਰਬਾਬ ਵਜਾ। ਭਾਈ ਮਰਦਾਨੇ ਨੂੰ ਬੋਲਦੇ, ਮਰਦਾਨਿਆ ਨਾਦ ਛੇੜ, ਰਬਾਬ ਵਜਾ। ਭਾਈ ਮਰਦਾਨੇ ਨੇ ਜਦੋਂ ਉਹ ਰਬਾਬ ਵਜਾਈ, ਐਸੀ ਰਬਾਬ ਭਾਈ ਮਰਦਾਨੇ ਨੇ ਵਜਾਉਣੀ, ਜੰਗਲਾਂ ਦੇ ਜਾਨਵਰ ਵੀ ਕੀਲ ਕੇ ਰੱਖ ਦਿੰਦੇ ਸੀ, ਇੰਨੀ ਸੋਹਣੀ ਰਬਾਬ ਵਜਾਉਂਦਾ। ਕਹਿੰਦੇ ਮਹਾਰਾਜ ਉਹ ਰਬਾਬ ਵੱਜਦੀ ਏ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਮਾਧੀ ਲਾ ਕੇ ਬੈਠੇ ਨੇ, ਭਾਈ ਮਰਦਾਨਾ ਕੀਰਤੀ ਕਰਦਾ ਹੈ। ਕਹਿੰਦੇ ਨਾਲ ਨਾ ਜੰਗਲ ਦੇ ਨਾਲ ਹੀ ਖੇਤ ਨੇ, ਜ਼ਮੀਨ ਹੈ, ਉੱਥੇ ਇੱਕ ਸੇਵਾਦਾਰ, ਇੱਕ ਜ਼ਿਮੀਂਦਾਰ ਹਲ ਵਾਹੁੰਦਾ। ਉੱਥੇ ਇੱਕ ਜ਼ਿਮੀਂਦਾਰ ਹਲ ਵਾਹੁੰਦਾ ਹੈ, ਉਹਦੇ ਖੇਤ ਨੇ ਉੱਥੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਐਂ ਬੈਠੇ, ਉਹ ਹਲ ਵਾਹੀ ਜਾਂਦਾ ਹੈ। ਕਹਿੰਦੇ ਉਸ ਜ਼ਿਮੀਂਦਾਰ ਦੇ ਘਰ ਵਾਲੀ, ਜਿਹਦਾ ਨਾਮ ਇਤਿਹਾਸ ਵਿੱਚ ਦੋਦਾ ਆਉਂਦਾ ਹੈ, ਭਾਈ ਦੋਦਾ, ਉਹਦੇ ਘਰ ਵਾਲੀ ਆਈ। ਉਹਨੇ ਨਾ ਆਪਣੇ ਘਰ ਵਾਲੇ ਨੂੰ ਭੋਜਨ ਛਕਾਇਆ, ਪ੍ਰਸ਼ਾਦਾ ਛਕਾਇਆ। ਜਦੋਂ ਪ੍ਰਸ਼ਾਦਾ ਛਕਾ ਕੇ ਮੁੜਨ ਲੱਗੀ ਨਾ ਵਾਪਸ, ਵਾਪਸ ਮੁੜਨ ਲੱਗੀ, ਉਹਦੇ ਕੰਨਾਂ 'ਚ ਰਬਾਬ ਦੀ ਆਵਾਜ਼ ਪੈ ਗਈ, ਰਬਾਬ ਦੀ ਆਵਾਜ਼ ਪੈ ਗਈ। ਤੇ ਕਹਿੰਦੇ ਨੇ ਜਦੋਂ ਉਹ ਉਹਨੇ ਕੰਨਾਂ 'ਚ ਆਵਾਜ਼ ਪਈ ਤੇ ਉਹਨੇ ਵੇਖਿਆ, ਕਹਿੰਦੀ ਇੰਨਾ ਸੋਹਣਾ ਨਾਦ, ਇੰਨਾ ਸੋਹਣਾ ਰਾਗ ਕੌਣ ਵਜਾ ਰਿਹਾ, ਕਿੱਥੇ ਵੱਜਦਾ ਹੈ? ਉਹਨੇ ਵੇਖਿਆ ਜੰਗਲ ਵਿੱਚੋਂ ਆਵਾਜ਼ ਆ ਰਹੀ ਏ ਤੇ ਜਾਂਦੀ ਜਾਂਦੀ ਰੁਕ ਗਈ। ਭਾਈ ਦੋਦੇ ਦੇ ਘਰ ਵਾਲੀ ਜਾਂਦੀ ਜਾਂਦੀ ਰੁਕੀ। ਉਹਨੇ ਨਾ ਇਦਾਂ ਓਹਲੇ ਜੇ ਹੋ ਕੇ ਨਾ ਝਾੜੀਆਂ ਦੇ, ਉਹਨੇ ਜਦੋਂ ਵੇਖਿਆ, ਉਹਨੇ ਆਖਿਆ ਕੌਣ ਨੇ? ਵੇਖਿਆ ਨਹੀਂ ਕਦੇ ਇਹਨਾਂ ਨੂੰ, ਇਹ ਕੌਣ ਨੇ? ਵੇਖਿਆ ਨਹੀਂ ਕਦੇ। ਇੰਨੀ ਸੋਹਣੀ ਰਬਾਬ ਵੱਜਦੀ, ਇੰਨਾ ਸੋਹਣਾ ਰਾਗਨਾਦ। ਕਹਿੰਦੇ ਦਿਲ ਬੜਾ ਕਰਦਾ ਇਹਦਾ ਦੋਦੇ ਦੇ ਘਰ ਵਾਲੀ ਦਾ ਵੀ ਕੋਲ ਜਾ ਕੇ ਬਹਿ ਕੇ ਸੁਣਾਂ, ਪਰ ਭਾਈ ਦੋਦੇ ਤੋਂ ਡਰ ਲੱਗਦਾ ਵੀ ਝਿੜਕਾਂ ਹੀ ਨਾ ਮਾਰੇ ਕਿਤੇ, ਗੁੱਸੇ ਨਾ ਹੋਵੇ। ਕਹਿੰਦੇ ਵਾਪਸ ਆ ਗਈ। ਤੁਸੀਂ ਜਿਹੜੀ ਚੀਜ਼ ਸੁਣੀ ਹੋਵੇ ਨਾ, ਕਈ ਵਾਰ ਉਹ ਦਿਮਾਗ ਤੇ ਘੁੰਮੀ ਜਾਂਦੀ ਵਾਰ-ਵਾਰ, ਜੀਭ ਤੇ ਰਸਨਾ ਤੇ ਘੁੰਮੀ ਜਾਂਦੀ। ਕੋਈ ਗੀਤ ਸੁਣ ਲਓ, ਕੋਈ ਧਾਰਨਾ ਸੁਣ ਲਓ, ਕੋਈ ਸ਼ਬਦ ਸੁਣ ਲਓ, ਸੁਣਦਿਆਂ ਉਹ ਵਾਰ-ਵਾਰ ਮੂੰਹ 'ਚ ਆਪਣੇ ਆਪ ਹੀ ਨਿਕਲੀ ਜਾਂਦਾ। ਉਹ ਨਾ ਭਾਈ ਦੋਦਾ ਉਹ ਹਲ ਵਾਹੁੰਦਾ ਤੇ ਉਹਦੇ ਘਰ ਵਾਲੀ ਭੋਜਨ ਲੈ ਕੇ ਆਈ। ਉਹਨੇ ਦਿਲ ਕਰਦਾ ਵੀ ਜਾਵਾਂ, ਪਰ ਡਰ ਲੱਗਦਾ ਵੀ ਕਿਤੇ ਝਿੜਕਾਂ ਹੀ ਨਾ ਮਾਰੇ। ਘਰ ਚਲੀ ਗਈ। ਦੂਜੇ ਦਿਨ ਫੇਰ ਉਵੇਂ ਉਹ ਸੇਵਾ ਕਰਦਾ ਹੈ, ਭਾਈ ਦੋਦਾ ਸੇਵਾ ਕਰਦਾ ਹੈ, ਹਲ ਆਪਣੇ ਜ਼ਮੀਨ ਵਾਹੁੰਦਾ ਹੈ। ਇਹ ਫੇਰ ਪ੍ਰਸ਼ਾਦਾ ਲੈ ਕੇ ਆਈ ਦੂਜੇ ਦਿਨ, ਰੋਜ਼ ਹੀ ਲਿਆਂਦੀ ਸੀ। ਅੱਜ ਜਦੋਂ ਪ੍ਰਸ਼ਾਦਾ ਲੈ ਕੇ ਆਈ, ਇਹਨੇ ਫਟਾਫਟ ਪ੍ਰਸ਼ਾਦਾ ਛਕਾਇਆ ਤੇ ਲਗਨ ਲੱਗ ਗਈ, ਖਿੱਚ ਪੈਣ ਲੱਗ ਗਈ। ਉਵੇਂ ਜਿਵੇਂ ਕੀਰਤਨ ਹੋ ਰਿਹਾ ਹੈ, ਰਬਾਬ ਵੱਜ ਰਹੀ ਹੈ, ਰਾਗਨਾਦ ਵੱਜ ਰਿਹਾ ਹੈ। ਇਹਨੇ ਇਹਨੇ ਨਾ ਐ ਜੰਗਲ ਦੇ ਓਹਲੇ ਫੇਰ ਵੇਖਿਆ, ਕਹਿੰਦੀ ਤਿੰਨ ਜਣੇ ਨੇ, ਕੱਲ ਦੀ ਜਿਵੇਂ ਰਬਾਬ ਵੱਜਦੀ ਵੱਜੀ ਜਾਂਦੀ ਏ, ਇੰਨੀ ਸੋਹਣੀ ਰਬਾਬ। ਉੱਥੇ ਕਹਿੰਦੇ ਕਿਨਾਰੇ ਤੇ ਜੰਗਲ ਦੇ ਬਹਿ ਗਈ, ਦਿਲ ਕਰੀ ਜਾਂਦਾ ਵੀ ਸੁਣੀ ਜਾਵਾਂ। ਫਿਰ ਦਿਲ ਕਰਦਾ ਵੀ ਜਾਵਾਂ ਨਾਲ, ਕੋਲ ਜਾਵਾਂ ਉਹਨਾਂ ਦੇ। ਸੁਣਿਆ, ਕਹਿੰਦੇ ਜਿਗਰਾ ਨਹੀਂ ਪੈਂਦਾ ਜਾਣ ਦਾ, ਵੀ ਭਾਈ ਦੋਦਾ ਕਿਤੇ ਝਿੜਕਾਂ ਹੀ ਨਾ ਮਾਰੇ, ਬੋਲੇ ਹੀ ਨਾ ਕੁਛ। ਅੱਜ ਫੇਰ ਘਰ ਚਲੀ ਗਈ। ਮਨ ਕਰਦਾ ਜਾਣ ਨੂੰ, ਹੁਣ ਉਹ ਉਹ ਨਾਦ ਫੇਰ ਕੰਨਾਂ 'ਚ ਗੂੰਜੀ ਜਾਂਦਾ। ਜਿਹਨੂੰ ਸ਼ੌਂਕ ਲੱਗ ਜਾਏ ਨਾ, ਜਿਹਨੂੰ ਰਸ ਆਉਣ ਲੱਗ ਜਾਏ, ਉਹਦਾ ਇੱਕ ਇੱਕ ਮਿੰਟ ਕੱਢਣਾ ਉਹਨੂੰ ਔਖਾ ਹੋ ਜਾਂਦਾ। ਸਾਧ ਸੰਗਤ, ਜਦੋਂ ਤੀਜੇ ਦਿਨ ਰੋਟੀ ਲੈ ਕੇ ਪ੍ਰਸ਼ਾਦਾ ਲੈ ਕੇ ਗਈ, ਉਹਨੂੰ ਫੇਰ ਪ੍ਰਸ਼ਾਦਾ ਛਕਾਇਆ ਤੇ ਸੁਣੀ ਗਈ। ਪਤਾ ਕੀ ਹੋਇਆ? ਇਹਨੇ ਪਹਿਲੇ ਦਿਨ ਸੁਣਿਆ, ਦੂਜੇ ਦਿਨ ਸੁਣਿਆ, ਅੱਜ ਇੰਨਾ ਦਿਲ ਕਰਦਾ ਹੈ, ਕਹਿੰਦੀ ਕਿੰਨਾ ਕੁ ਚਿਰ ਸੁਣਦੀ ਰਹਾਂਗੀ ਖੜ ਕੇ, ਪੁੱਛਾਂ ਤੇ ਸਹੀ ਜਾ ਕੇ ਹੈ ਕੌਣ ਨੇ, ਇੰਨਾ ਸੋਹਣਾ ਰਾਗਨਾਦ ਵਜਾਉਂਦੇ ਨੇ। ਸੁਣਿਆ, ਇਹਨੇ ਪੁੱਛਿਆ ਨਹੀਂ ਦੋਦੇ ਨੂੰ, ਡਰ ਲੱਗਦਾ ਹੈ ਵੀ ਦੋਦਾ ਝਿੜਕਾਂ ਮਾਰੇਗਾ ਜੇ ਬਿਨਾਂ ਪੁੱਛੇ ਗਈ। ਫਿਰ ਪਤਾ ਕੀ ਕਹਿੰਦੀ? ਕਹਿੰਦੀ ਕੋਈ ਗੱਲ ਨਹੀਂ, ਝਿੜਕਾਂ ਹੀ ਮਾਰ ਲੇਗਾ ਤਾਂ ਕੀ, ਮਾਰਨ ਥੋੜਾ ਲੱਗਾ ਹੈ। ਇਹਨੇ ਵੱਡਾ ਦਿਲ ਕੀਤਾ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਚਲੀ ਗਈ। ਭਾਈ ਮਰਦਾਨਾ ਬਾਲਾ ਚੌਰ ਕਰਦਾ ਹੈ, ਭਾਈ ਮਰਦਾਨਾ ਜੀ ਰਬਾਬ ਕੀਰਤਨ ਬੰਦ ਹੋਇਆ ਹੈ ਤੇ ਜਾ ਕੇ ਨਾ ਜਦੋਂ ਅੱਗੇ ਬਹਿ ਗਈ, ਇਹਨੇ ਪੁੱਛਿਆ, ਕਹਿੰਦੀ ਜੀ ਕੌਣ ਹੋ ਤੁਸੀਂ? ਭਾਈ ਮਰਦਾਨੇ ਨੂੰ ਪੁੱਛਦੀ, ਤੁਸੀਂ ਕੌਣ ਹੋ ਜੀ? ਭਾਈ ਮਰਦਾਨਾ ਕਹਿੰਦਾ ਅਸੀਂ ਕੌਣ ਆ, ਆਮ ਇਨਸਾਨ ਆ। ਕਹਿੰਦੀ ਆਮ ਇਨਸਾਨ? ਆਮ ਇਨਸਾਨ ਤੇ ਨਹੀਂ ਹੋ ਸਕਦੇ। ਕਿਹੜੀ ਗੱਲੋਂ? ਭਾਈ ਮਰਦਾਨੇ ਨੂੰ ਕਹਿੰਦੀ ਤੁਸੀਂ ਆਮ ਇਨਸਾਨ ਨਹੀਂ ਹੋ ਸਕਦੇ। ਆਮ ਇਨਸਾਨ ਨੂੰ ਭੁੱਖ ਵੀ ਲੱਗੇ ਤੇ ਪਿਆਸ ਵੀ ਲੱਗੇ। ਜਿਹੜਾ ਆਮ ਇਨਸਾਨ ਏ ਉਹਨੂੰ ਭੁੱਖ ਵੀ ਲੱਗਦੀ, ਪਿਆਸ ਵੀ। ਕਹਿੰਦੀ ਤਿੰਨ ਦਿਨ ਹੋ ਗਏ ਨੇ ਮੈਨੂੰ ਵੇਖਦੀ ਨੂੰ, ਆ ਨਾਲ ਸਾਡੀ ਜ਼ਮੀਨ, ਮੇਰੇ ਘਰ ਵਾਲਾ ਜ਼ਮੀਨ ਵਾਹੁੰਦਾ ਹੈ, ਭੋਜਨ ਲੈ ਕੇ ਆਉਂਦੀ ਆ, ਤਿੰਨ ਦਿਨ ਹੋ ਗਏ ਨੇ ਵੇਖਦੀ ਨੂੰ, ਨਾ ਤੁਸੀਂ ਪ੍ਰਸ਼ਾਦਾ ਛਕਿਆ, ਨਾ ਦੁੱਧ ਛਕਿਆ, ਨਾ ਪਾਣੀ ਛਕਿਆ, ਤੁਸੀਂ ਜਿਉਂਦੇ ਕਾਹਦੇ ਸਿਰ ਤੇ ਹੋ? ਭਾਈ ਮਰਦਾਨੇ ਨੂੰ ਇਹ ਕੌਣ ਨੇ ਪੁੱਛਦੀ ਏ, ਇੰਨਾ ਰੂਹਾਨੀ ਚਿਹਰਾ, ਇਹ ਕੌਣ ਨੇ? ਭਾਈ ਮਰਦਾਨਾ ਕਹਿੰਦਾ ਨਿਰੰਕਾਰ ਆਪ ਧਰਤੀ ਤੇ ਆਇਆ ਹੈ। ਪਤਾ ਕੌਣ ਨੇ? ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ, ਰੱਬ ਆਪ ਧਰਤੀ ਤੇ ਆਇਆ। ਅੱਛਾ, ਮੱਥਾ ਟੇਕਿਆ, ਸਿਜਦਾ ਕੀਤਾ, ਰਬਾਬ ਵਜਾਉਣ ਵਾਲਿਆ ਤੇਰੀ ਰਬਾਬ ਦੀ ਖਿੱਚੀ ਹੋਈ ਆਈ ਆ ਤੇ ਸੁਣਨ ਆ ਗਈਆਂ, ਹੁਣ ਬੰਦ ਨਾ ਕਰ, ਬੰਦ ਨਾ ਕਰ ਰਬਾਬ। ਧੰਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ ਨੇਤਰ ਬੰਦ ਨੇ। ਭਾਈ ਮਰਦਾਨੇ ਨੂੰ ਕਹਿੰਦੀ ਤੇਰੀ ਰਬਾਬ ਨੇ ਖਿੱਚ ਕੇ ਲਿਆਂਦਾ ਹੈ। ਰਾਗਨਾਦ ਬੜਾ ਸੁਣਿਆ ਹੈ, ਸੰਗੀਤ ਬੜਾ ਸੁਣਿਆ ਹੈ, ਵਿਆਹਾਂ ਸ਼ਾਦੀਆਂ 'ਚ ਗੀਤ ਬੜੇ ਗਾਏ ਨੇ, ਪਰ ਕੈਸੀ ਰਬਾਬ ਵਜਾਉਣਾ ਹੈ, ਇਹ ਬੰਦ ਨਾ ਕਰ। ਸਾਧ ਸੰਗਤ ਜੀ, ਉਹ ਰਬਾਬ ਗੁਰੂ ਨਾਨਕ ਮਹਾਰਾਜ ਦੀ, ਭਾਈ ਮਰਦਾਨੇ ਦੀ। ਵਜਾ ਰਬਾਬ ਬਈ। ਨਾਨਕ ਫਕੀਰ ਪਿਆ ਗਾਵੰਦਾ, ਪਿਆ ਗਾਵੰਦਾ, ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵੰਦਾ, ਬਾਬੇ ਮਰਦਾਨੇ ਦੀ ਰਬਾਬ ਤੇ।
ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ।
ਨਾਨਕ ਫਕੀਰ ਪਿਆ ਗਾਵਦਾ,
ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ।
ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ।
ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ।
ਨਾਨਕ ਫਕੀਰ ਪਿਆ ਗਾਵਦਾ,
ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ।
ਗਾ ਰਹੇ ਨੇ ਮਹਾਰਾਜ। ਭਾਈ ਮਰਦਾਨਾ ਕਹਿੰਦੇ ਮਹਾਰਾਜ ਦੇ ਨੇਤਰ ਖੁੱਲੇ, ਇੰਨਾ ਆਨੰਦ ਆਇਆ, ਝੂਮੀ ਗਈ, ਰਸ ਆ ਗਿਆ। ਸਾਧ ਸੰਗਤ ਜੀ, ਉਹ ਮਰਦਾਨਾ ਰਬਾਬ ਵਜਾਉਂਦਾ, ਜਦੋਂ ਨੇਤਰ ਖੁੱਲੇ, ਦ੍ਰਿਸ਼ਟੀ ਪਈ ਨਾ ਮਹਾਰਾਜ ਦੀ ਦੋਦੇ ਦੇ ਘਰ ਵਾਲੀ ਤੇ, ਬਲਿਹਾਰ ਨਿਹਾਲ ਨਿਹਾਲ ਹੋ ਗਈ। ਹੱਥ ਜੁੜ ਗਏ, ਚਰਨਾਂ ਤੇ ਸਿਰ ਰੱਖਿਆ, ਆਖਣ ਲੱਗੀ ਮਹਾਰਾਜ ਇੰਨਾ ਸੋਹਣਾ ਕੀਰਤਨ ਕਰ, ਇੰਨਾ ਆਨੰਦ ਆਉਂਦਾ ਹੈ, ਕੀ ਗਾਉਂਦੇ ਜੇ? ਕਹਿੰਦੇ ਮਾਲਕ ਦੀ ਕੀਰਤੀ ਕਰਦੇ ਆ। ਅੱਛਾ, ਪਤਾ ਕੀ ਕਹਿੰਦੀ ਮਹਾਰਾਜ ਨੂੰ? ਕਹਿੰਦੀ ਮਹਾਰਾਜ ਮੇਰੇ ਮੇਰੇ ਮਨ ਵਿੱਚ ਇੱਛਾ ਹੈ, ਤੁਹਾਨੂੰ ਮੈਨੂੰ ਤਿੰਨ ਦਿਨ ਹੋ ਗਿਆ ਨੇ ਵੇਖਦਿਆਂ ਨੂੰ, ਤੁਸੀਂ ਰਬਾਬ ਵਜਾਈ ਜਾਂਦੇ ਹੋ, ਚੌਂਕੜਾ ਮਾਰ ਕੇ ਬੈਠੇ ਹੋ। ਮਹਾਰਾਜ ਮੇਰਾ ਦਿਲ ਕਰਦਾ ਹੈ ਮੈਂ ਤੁਹਾਨੂੰ ਦੁੱਧ ਛਕਾਵਾਂ, ਤੁਸੀਂ ਖਾਧਾ ਪੀਤਾ ਹੀ ਨਹੀਂ ਕੁਛ, ਮੇਰਾ ਦਿਲ ਕਰਦਾ ਹੈ ਤੁਹਾਨੂੰ ਸਮੁੰਦਰ ਛਕਾਵਾਂ ਲਿਆ ਕੇ। ਮਹਾਰਾਜ ਕਹਿੰਦੇ ਧੀਏ ਸਾਡੀ ਕੋਈ ਇੱਛਾ ਨਹੀਂ, ਸਾਨੂੰ ਤੇ ਨਾਮ ਦਾ ਆਹਾਰ ਏ, ਦੁੱਧ ਮਿਲੇ ਨਾ ਮਿਲੇ ਸਾਨੂੰ ਖਾਣ ਪੀਣ ਨਾਲ ਨਹੀਂ। ਹੱਥ ਜੋੜ ਕੇ ਕਹਿੰਦੀ ਮਹਾਰਾਜ ਮੈਂ ਦੁੱਧ ਲੈ ਆਵਾਂ ਤੇ ਛਕ ਲੋਗੇ? ਦਿਲ ਕਰਦਾ ਹੈ। ਮਹਾਰਾਜ ਕਹਿੰਦੇ ਲੈ ਆ ਧੀਏ, ਕੋਈ ਨਹੀਂ ਛਕ ਲਾਂਗੇ। ਭੱਜੀ ਗਈ ਘਰ, ਸੁਣਿਓ, ਆਪਣੇ ਘਰ ਭੱਜੀ ਗਈ, ਤਿਆਰੀ ਕੀਤੀ ਇਹਨੇ, ਮਹਾਰਾਜ ਨੂੰ ਦੁੱਧ ਲੈ ਕੇ ਜਾਣਾ ਤੇ ਨਾਲੇ ਕੀਰਤਨ ਸੁਣਨਾ ਜਾ ਕੇ। ਕਹਿੰਦੇ ਇਹਨੇ ਨਾ ਦੂਜੇ ਦਿਨ ਇਸ਼ਨਾਨ ਪਾਣ ਕੀਤਾ, ਸੁੱਚੇ ਬਸਤਰ ਪਾਏ, ਦੁੱਧ ਗਰਮ ਕੀਤਾ, ਨਾਲ ਕਟੋਰੇ ਲਏ ਤੇ ਸ਼ੱਕਰ ਲਈ ਨਾਲ। ਇਹਨੇ ਨਾ ਬੜੇ ਪਿਆਰ ਨਾਲ ਉਹ ਗੁਣ ਗਾਉਂਦੀ ਹੋਈ ਵਾਹਿਗੁਰੂ ਦੇ ਕਹਿੰਦੇ ਤੁਰੀ ਜਾਂਦੀ ਹੈ। ਮਹਾਰਾਜ ਦੇ ਚਰਨਾਂ 'ਚ ਪਹੁੰਚੀ। ਜਾ ਕੇ ਜਦੋਂ ਇਹਨੇ ਉਹਨੇ ਨਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਜਦੋਂ ਦੁੱਧ ਰੱਖਿਆ, ਕਹਿੰਦੇ ਕੀਰਤਨ ਹੋਇਆ। ਸੁਣਿਓ, ਪਹਿਲਾਂ ਕੀਰਤਨ ਹੋਇਆ, ਭੋਗ ਪਿਆ, ਐਨ ਆਨੰਦ ਵਿੱਚ ਹੋ ਗਈ। ਮਹਾਰਾਜ ਕਹਿੰਦੇ ਪਾ ਧੀਏ ਦੁੱਧ। ਫੇਰ ਮਹਾਰਾਜ ਨੇ ਦੁੱਧ ਛਕਿਆ, ਭਾਈ ਮਰਦਾਨਾ ਖੁਸ਼ ਹੋ ਗਿਆ। ਮਹਾਰਾਜ ਕਿਰਪਾ ਹੋ ਗਈ ਤੁਹਾਡੀ, ਕਈ ਦਿਨਾਂ ਤੋਂ ਭੁੱਖੇ ਹੀ ਤੁਰੇ ਫਿਰਦੇ ਸੀ। ਇੱਕ ਗੱਲ ਚੇਤੇ ਰੱਖਿਓ, ਜੇ ਮੁਰੀਦ ਬਣਨਾ ਤੇ ਬਾਬੇ ਮਰਦਾਨੇ ਵਰਗਾ ਮੁਰੀਦ ਬਣੋ, ਉਹਦੇ ਵਰਗਾ ਮੁਰੀਦ ਨਹੀਂ ਕੋਈ।
ਸਾਡੀ ਜ਼ਿੰਦਗੀ 'ਚ ਨਿੱਕਾ ਜਿਹਾ ਦੁੱਖ ਆ ਜੇ ਨਾ, ਅਸੀਂ ਮਹਾਰਾਜ ਨੂੰ ਤਾਨੇ ਦੇ ਦੇ ਮਾਰ ਦਿੰਦੇ। ਕੀ ਰੱਬ ਦਾ ਮਾੜਾ ਕੀਤਾ? ਭਾਈ ਮਰਦਾਨਾ ਉਹ ਸਿੱਖ ਹੋਇਆ ਜਿੰਨੇ ਸਾਧ ਸੰਗਤ ਭੁੱਖਾਂ ਕੱਟ ਕੇ, ਪਿਆਸਾ ਰਹਿ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਲਾਈ ਤੇ ਲਾ ਕੇ ਨਿਭਾ ਕੇ ਵਿਖਾਈ, ਕਦੇ ਪਿੱਛੇ ਨਹੀਂ ਹਟਿਆ।